ਅਚਲ ਮੂਰਤ ਤਿਨ ਭਉ ਪ੍ਰਕਾਸ਼ ਕਿਮ ਸੂਝ ਕੀਜੇ। ਕੋਟ ਇੰਦਰ ਇੰਦਰਾਣ ਸਾਹੂ ਸਾਹਣ ਗਣੀਜੇ। ਤਿਨ ਭਵਨ ਮਹੀਪ ਸੁਰ ਨਰ ਸੁਰ ਨੀਤ ਨੀਤ ਮਨ ਤਿਨ ਕਹਤ। ਤਵ ਸਰਬ ਨਾਮ ਕਸੈ ਕਵਨ, ਕਰਮ ਨਾਮ ਵਰਣਤ ਸਮਰਥ। ਸੋਈ ਸੁਨੰਦੜੀ ਮਿਲ ਤਨ ਮੋਤਾ ਨਾਮ ਜਪੰਦੜੀ ਰਾਤਰੀ। ਪੰਡ ਜਲੰਦੜੀ ਮਿਲ ਅੰਦਰ ਠੰਡਾ ਗੁਰ ਦਰਸ਼ਨ ਦੇਖ ਨਿਹਾਲੀ। ਤੂੰ ਜੋ ਸੱਜਣ ਮੈਂਡਿਆੜੀ ਤਿਸ ਉਤਾਰੀ। ਨੈਣ ਮਹਿ ਜੀ ਤਰਸਦੀ ਕਦ ਪਸੇ ਦੀਦਾਰ। ਮੈਂ ਮੂਰਖ ਏਕ ਗੀਤ ਕਬਾਤ ਕੂਟ ਅਪਰਾਧੀ ਤਰਿਆਰੀ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਹਾਰੀ। ਸੋ ਅਟਲ ਗੁਰ ਸੇਵੀਐ ਨਿਤ ਸਹਿਜ ਸੁਭਾਈ। ਦਰਸ਼ਨ ਪਸਿਐ ਗੁਰੂ ਕੈ ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਛੁਟੀਏ। ਤੁਧ ਡਿਠੇ ਸੱਚੇ ਪਾਤਸ਼ਾਹ ਮਰ ਜਨਮ ਜਨਮ ਦੇ ਕੱਟੀਏ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਸਦਾ, ਜਿਸ ਪਾਸ ਬੈਠਿਆ ਸੋਹੀਏ ਸਭਨਾ ਅੰਦਰ ਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਤੀਜਾ। ਸੋਭ ਤਾਂ ਸੁਹਾਗਣੀ ਜਾ ਮਨ ਲਹੈ ਸਚ ਨਾਉ। ਸਤਿਗੁਰ ਆਪਣਾ ਮਨਾਇ ਲੇਹਿ, ਰੂਪ ਚੜੀ ਤਾਂ ਅਗਲਾ ਦੂਜਾ ਨਾਹਿ ਥਾਉ। ਸੋਭ ਤਾਂ ਸੁਹਾਗਣੀ ਜਾ ਮਨ ਲਹੈ ਸਚ ਨਾਉ। ਸਤਿਗੁਰ ਆਪਣਾ ਮਨਾਇ ਲੇਹਿ, ਰੂਪ ਚੜੀ ਤਾਂ ਅਗਲਾ ਦੂਜਾ ਨਾਹਿ ਥਾਉ। ਐਸਾ ਸਿੰਗਾਰ ਬਣਾਈ ਤੂੰ ਮੈਲਾ ਕਦੇ ਨ ਹੋਵੀ, ਐਨਸ ਲਾਗਾ ਭਾਉ। ਨਾਨਕ ਸੁਹਾਗਣ ਕਿਆ ਕਹਤੀ ਨਹਿ ਅੰਦਰ ਸੱਚ ਮੁਖ ਉਜਲਾ ਖਸਮੇ ਮਾਹਿ ਸਮਾਈ। ਮਹਲਾ ਤੀਜਾ। ਲੋਕਾਂ ਮੇ ਹਉ ਸੂਹੀ ਸੂਹਾ ਵਿਸਗਰੀ। ਵੇਸੀ ਸਾਹ ਨ ਪਾਈ ਕਰ ਕਰ ਵਿਸਰਹੀ। ਨਾਨਕ ਤਿਨੀ ਸਾਹ ਪਾਇਆ ਜਿਨ ਗੁਰ ਕੀ ਸਿੱਖ ਸੁਣੀ। ਜੋ ਤਿਸ ਭਾਵੈ ਸੋ ਦੀਨ ਬਿਧ ਪੰਥ ਮਿਲੇ। ਪੌੜੀ। ਹੁਕਮੀ ਸੇਠ ਸਾਜਨ ਬਹੁ ਬਿਧ ਸੰਸਾਰ। ਤੇਰਾ ਹੁਕਮ ਨ ਜਾਪੀ ਕੇਤੜਾ, ਸੱਚੀ ਅਲਖ ਅਪਾਰ। ਜੇ ਤੂੰ ਮੇਲੈ ਮਿਲ ਰਹੇ ਗੁਰ ਸ਼ਬਦ ਵਿਚਾਰ। ਸੱਚ ਰਤਿ ਨਿਰਮਲ ਹਉਮੈ ਤਜ ਵਿਕਾਰ। ਜੇ ਤੂੰ ਮੇਲੈ ਸੋ ਤੁਧ ਮਿਲੈ, ਸੋਈ ਸਚਿਆਰਾ। ਜਿਸਨੂੰ ਤੂੰ ਮੇਲੈ ਮਿਲ ਲਹੈ ਗੁਰ ਸ਼ਬਦ ਵਿਚਾਰ। ਸੱਚ ਰਤਿ ਨਿਰਮਲ ਹਉਮੈ ਤਜ ਵਿਕਾਰ। ਜਿਸ ਤੂੰ ਮੇਲੈ ਸੋ ਤੁਧ ਮਿਲੈ, ਸੋਈ ਸਚਿਆਰਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤਪ ਗਿਆ ਜਪ ਜਾਮ, ਜਿਸ ਪਾਵੈ ਤਿਨ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰ ਵਰਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਬਿਨ ਗੁਣ ਕੀਤੇ ਭਗਤ ਨਾ ਹੋਇ। ਸੁਆਸ ਆਪ ਬਾਣੀ ਨਿਰਮਾਉ, ਸਤ ਸੁਹਾਗ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਕਵਣ ਸੋ ਰੁੱਤ ਮਾਹੁ ਕਵਣ, ਜਿਤ ਹੋਇਆ ਆਕਾਰ।